ਚੰਡੀਗੜ੍ਹ: ਏ.ਆਈ.ਜੀ. ਗੁਰਮੀਤ ਸਿੰਘ ਚੌਹਾਨ ਨੇ ਦਿੱਤੀ ਵਿੱਕੀ ਗੌਂਡਰ ਐਨਕਾਊਂਟਰ ਦੀ ਵਿਸਥਾਰਪੂਰਵਕ ਜਾਣਕਾਰੀ।
ਜਿਹੜਾ ਇਨਫੋਰਮੇਸ਼ਨ ਦਿੱਤੀ ਹੈ, ਉਸ ਦੇ ਮੁਤਾਬਕ ਤਕਰੀਬਨ ਆਈਜੀ ਇੰਟੈਲੀਜੈਂਸ ਤੇ ਡੀਜੀ ਇੰਟੈਲੀਜੈਂਸ ਦੀ ਗਾਈਡੈਂਸ ਨਾਲ ਅਸੀਂ ਕਾਫੀ ਦੇਰ ਤੋਂ ਇਹਨਾਂ ਬਾਰੇ ਇਨਫੋਰਮੇਸ਼ਨ ਤੇ ਇਹਨਾਂ ਦੀ ਮੂਵਮੈਂਟ ਨੂੰ ਟਰੈਕ ਕਰਨ 'ਚ ਲੱਗੇ ਹੋਏ ਸੀ। ਵੇਰੀਅਸ ਸੋਰਸਸ ਤੋਂ, ਟੈਕਨੀਕਲ ਇਨਪੁਟਸ, ਇੰਟਰੋਗੇਸ਼ਨਸ ਤੋਂ, ਜਿਹੜੇ ਫੜੇ ਗਏ ਬੰਦੇ ਨੇ ਉਹਨਾਂ ਦੀ ਇੰਟਰੋਗੇਸ਼ਨਸ ਤੋਂ ਤੇ ਹੋਰ ਜਿੰਨੇ ਸਾਡੇ ਕੋਲੇ ਫੀਲਡ ਤੋਂ ਜਿਹੜੀ ਇਨਪੁਟਸ ਆ ਰਹੀਆਂ ਸੀ, ਉਹਦੇ ਤੋਂ ਅਸੀਂ ਇੱਕ ਇਸ ਨਤੀਜੇ ਤੇ ਪਹੁੰਚੇ ਕਿ ਵੀ ਇਹ ਕੁਛ ਇੱਕ ਡਿਸਟ੍ਰਿਕਟਸ ਨੇ ਜਿੱਥੇ ਇਹਨਾਂ ਦੀ ਜ਼ਿਆਦਾ ਮੂਵਮੈਂਟ ਹੁੰਦੀ ਹੈ। ਉਹ ਫਿਰ ਡੀਜੀ ਲਾਅ ਐਂਡ ਆਰਡਰ ਸਾਹਿਬ the guidance ਨਾਲ ਇਹਨਾਂ ਤੋਂ ਫੋਰਸ ਐਡੀਸ਼ਨ ਲੈ ਕੇ 24 ਤਰੀਕ ਤੋਂ ਅਸੀਂ ਇੱਕ ਸਪੈਸ਼ਲ ਆਪਰੇਸ਼ਨ ਵੀ ਲਾਂਚ ਕੀਤਾ ਸੀਗਾ, ਜਿਹੜੇ ਪੰਜ ਡਿਸਟ੍ਰਿਕਟਸ ਦੇ ਵਿੱਚ ਅਸੀਂ ਸਟ੍ਰੈਟੇਜਿਕ ਪੁਆਇੰਟਸ ਆਇਡੈਂਟੀਫਾਈ ਕੀਤੇ ਸੀ। ਇਨ ਦਾ ਮੀਨਵਾਈਲ ਸਾਨੂੰ ਕਿਉਂਕਿ ਇਹਨਾਂ ਬਾਰੇ ਕੋਈ ਸਪੈਸੀਫਿਕ ਇਨਫੋਰਮੇਸ਼ਨ ਕਿਸੇ ਸੋਰਸਸ ਤੋਂ ਮਿਲ ਰਹੀ ਸੀ ਕਿ ਵੀ ਇਹਨਾਂ ਦੀ ਮੂਵਮੈਂਟ ਅਬੋਹਰ ਦੇ ਏਰੀਏ ਦੇ ਵਿੱਚ ਹੋ ਰਹੀ ਹੈ, ਤਾਂ ਅਸੀਂ ਸਾਡੀ ਟੀਮ ਜਿਹੜੀ ਹੈਗੀ ਹੈ ਲੈਡ ਬਾਈ ਇੰਸਪੈਕਟਰ ਵਿਕਰਮ ਬਰਾੜ, ਉਹਨਾਂ ਨੂੰ ਉੱਥੇ ਇਸ ਏਰੀਏ ਦੇ ਵਿੱਚ ਸਟੇਸ਼ਨ ਕੀਤਾ। ਅਰਾਊਂਡ 24-25 ਨੂੰ ਉਹ ਉੱਥੇ ਮੂਵ ਕਰ ਗਏ ਸੀ। ਤਾਂ ਉੱਥੋਂ ਅਸੀਂ ਜਿਹੜੀ ਸਾਡੇ ਕੋਲੇ ਪਹਿਲਾਂ ਦੇ ਸੋਰਸਸ ਤੋਂ ਹੋਰ ਇਨਫੋਰਮੇਸ਼ਨ ਮਿਲੀ ਸੀ, ਤਾਂ ਉਸ ਏਰੀਏ ਦੇ ਪ੍ਰੋਬੇਬਲ ਸਸਪੈਕਟਸ ਦੇ ਵਿੱਚੋਂ ਅਸੀਂ ਨੈਰੋ ਡਾਊਨ ਕਰਨਾ ਸ਼ੁਰੂ ਕੀਤਾ ਵੀ ਉਹਨਾਂ ਦੀ ਮੋਸਟ ਲਾਈਕਲੀ ਪ੍ਰੋਬੇਬਲ ਲੋਕੇਸ਼ਨ ਕਿੱਥੇ ਹੋ ਸਕਦੀ ਹੈ। ਤਾਂ ਇੱਕ ਸਪੈਸੀਫਿਕ ਇਨਫੋਰਮੇਸ਼ਨ ਤੇ ਅਸੀਂ ਇੱਕ ਸ਼ਖਸ ਨੂੰ ਜਿਹੜਾ ਹੈਗਾ ਫੋਕਸ ਕੀਤਾ ਤੇ ਉਹਦੀ ਬੈਕਗਰਾਉਂਡ ਚੈੱਕ ਕੀਤੀ, ਤਾਂ ਉਹਦਾ ਜਿਹੜਾ ਹੈਗਾ ਉਹ ਪੰਜਾਵਾ ਪਿੰਡ, ਜਿਹੜਾ ਕਿ ਖੂਈਆਂ ਸਰਵਰ ਥਾਣੇ ਦੇ ਵਿੱਚ ਹੈ, ਉੱਥੋਂ ਦਾ ਰਹਿਣ ਵਾਲਾ ਸੀ। ਤੇ ਉਹਦਾ ਜਦੋਂ ਮਕਾਨ ਵਗੈਰਾ ਦਾ ਆਇਡੈਂਟੀਫਾਈ ਕੀਤਾ, ਉਹ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਮੈਪ ਦੇ ਵਿੱਚ ਵੀ ਸ਼ੇਅਰ ਕਰ ਦਿੰਦਾ। ਉਹ ਗੰਗ ਕਨਾਲ ਜਿਹੜੀ ਹੈਗੀ ਆ ਬਾਰਡਰਿੰਗ, ਜਿਹੜਾ ਸਾਡਾ ਬਾਰਡਰ ਹੈ ਆਪਣਾ ਰਾਜਸਥਾਨ ਤੇ ਪੰਜਾਬ ਦਾ, ਉਹ ਨਹਿਰ ਦੇ ਪਾਰ ਇੱਕ ਉਹਨੇ ਢਾਣੀ ਬਣਾਈ ਹੋਈ ਆ। ਉਹ ਤੇ ਉਹਦੇ ਤਾਏ ਦਾ ਦੋ ਮਕਾਨ ਨੇ ਤੇ ਉਹਦੇ ਵਿੱਚ ਇਕੱਲੇ ਰਹਿੰਦੇ ਆ। ਇਹ ਬੜਾ ਇੱਕ ਇਹੋ ਜਿਹੀ ਲੋਕੇਸ਼ਨ ਤੇ ਹੈ ਜਿੱਥੇ ਕਿ ਰਾਜਸਥਾਨ ਵੀ ਸ਼ੁਰੂ ਹੁੰਦਾ ਹੈ, ਪੰਜਾਬ ਹੈ ਤੇ even the international border is not very far from there. So ਉਹਨਾਂ ਨੇ ਸਪੈਸੀਫਿਕਲੀ ਇੱਕ ਲੋਕੇਸ਼ਨ ਨੂੰ ਚੂਜ਼ ਕੀਤਾ ਸੀ ਜਿੱਥੇ ਉਹ ਬੈਠੇ ਸੀ, ਪਰ ਉਹਨਾਂ ਦੀ ਮੂਵਮੈਂਟ ਬਾਹਰ ਨਿਕਲਦੇ ਨਹੀਂ ਸੀ ਕਦੇ, ਰਾਤ ਨੂੰ ਜਾਂ ਵੇਲੇ ਕੁਵੇਲੇ ਕਿਤੇ ਮੂਵਮੈਂਟ ਹੁੰਦੀ ਹੋਣੀ ਹੈ। ਜਦੋਂ ਅਸੀਂ ਇਸ ਇਨਫੋਰਮੇਸ਼ਨ ਨੂੰ ਹੋਰ ਕਨਫਰਮ ਕਰਨ ਲੱਗੇ ਤਾਂ ਕਰਦਿਆਂ ਨੂੰ ਸਾਡੇ ਜਦੋਂ ਪ੍ਰੋਬੇਬਿਲਿਟੀ ਤਕਰੀਬਨ 50% ਤੋਂ ਜ਼ਿਆਦਾ ਹੋ ਗਈ ਕਿ ਵੀ ਇਹਦੇ 'ਚ ਬੰਦੇ ਕੋਈ ਠਹਿਰੇ ਆ, ਪਰ ਕਿਹੜੇ ਠਹਿਰੇ ਆ ਸਪੈਸੀਫਿਕਲੀ ਸਾਨੂੰ ਨਹੀਂ ਪਤਾ ਸੀ। ਤਾਂ ਫਿਰ ਅਸੀਂ ਕੱਲ੍ਹ ਸ਼ਾਮ ਨੂੰ 5:30 ਵਜੇ ਦੇ ਕਰੀਬ ਇੱਕ ਇਹ ਆਪਰੇਸ਼ਨ ਪਲਾਨ ਕੀਤਾ ਵੀ ਸਾਨੂੰ ਸਰਚ ਕਰਨੀ ਪੈਣੀ ਸੀ। ਤਾਂ ਅਸੀਂ ਆਪਣੀਆਂ ਪੰਜ ਟੀਮਾਂ ਦੇ ਨਾਲ, ਜਿਹੜੇ ਕਿ ਇੰਸਪੈਕਟਰ ਬਿਕਰਮ ਬਰਾੜ, ਸਬ ਇੰਸਪੈਕਟਰ ਸਿਮਰਪ੍ਰੀਤ ਤੇ ਸਬ ਇੰਸਪੈਕਟਰ ਬਲਵਿੰਦਰ ਸਿੰਘ, ਕਿਰਪਾਲ ਸਿੰਘ ਏਐਸਆਈ ਤੇ ਕੁਝ ਹੋਰ ਮੁਲਾਜ਼ਮ, ਤਕਰੀਬਨ 20-22 ਬੰਦਿਆਂ ਦੀ ਪਾਰਟੀ ਲੈ ਕੇ ਅਸੀਂ ਜਿਹੜੀਆਂ ਉਹ ਉਸ ਹਾਊਸ ਦੇ ਉੱਤੇ ਰੇਡ ਕੀਤਾ। ਤਾਂ ਇੱਕ ਪਾਰਟੀ ਜਿਹੜੀ ਹੈਗੀ ਹੈ ਉਹਦੇ ਤਾਏ ਦੇ ਘਰ ਦੇ ਥਰੂ ਛੱਤ ਦੇ ਉੱਪਰ ਚੜ੍ਹੀ ਤੇ ਜਿਹੜੀਆਂ ਦੂਸਰੀਆਂ ਇੱਕ ਪਾਰਟੀ ਨੇ ਜਿਹੜਾ ਇੱਕ ਖੇਤਾਂ ਵੱਲ ਨੂੰ ਖਾਲੀ ਜਿਹੜਾ ਏਰੀਆ ਸੀਗਾ, ਜਿੱਥੋਂ ਪ੍ਰੋਬੇਬਲ ਕੰਧ ਨੀਵੀਂ ਸੀ, ਡੰਗਰਾਂ ਵਾਲਾ ਸੀ, ਉਧਰ ਦੀ ਭੱਜਣ ਦੇ ਚਾਂਸ ਸੀਗੇ, ਇੱਕ ਪਾਸੇ ਉਧਰ ਉਹ ਕਵਰ ਕੀਤਾ। ਤਿੰਨ ਜਿਹੜੇ ਉਹਦੇ ਦਰਵਾਜ਼ੇ ਸੀਗੇ ਅਸੀਂ ਆਇਡੈਂਟੀਫਾਈ ਕੀਤੇ ਸੀ, ਉਹ ਤਿੰਨਾਂ ਦੇ ਵਿੱਚ ਤਿੰਨ ਪਾਰਟੀਆਂ ਨੇ ਸਾਈਮਲਟੇਨੀਅਸਲੀ ਇੱਕ ਰੇਡ ਕਰ ਦਿੱਤਾ। ਰੇਡ ਕਰਨ ਲੱਗੇ ਤਾਂ ਉਹ ਜਦੋਂ ਇੱਕਦਮ ਗੱਡੀਆਂ ਦੀ ਆਵਾਜ਼ ਹੋਈ ਤੇ ਕੋਠੇ ਦੇ ਛੱਤ ਦੇ ਉੱਤੋਂ ਦੜਦੜਾਹਟ ਹੋਈ, ਤਾਂ ਉਹ ਤਿੰਨੋਂ ਜਣੇ ਜਿਹੜੇ ਹੈਗੇ ਨੇ ਘਰ ਦੇ ਵਿੱਚੋਂ ਨਿਕਲੇ, ਕਮਰੇ ਦੇ ਵਿੱਚੋਂ ਸਾਈਡ ਤੇ। ਫੈਮਿਲੀ ਇੱਕ ਪਾਸੇ ਰਹਿੰਦੀ ਹੈ, ਇੱਕ ਸਾਈਡ ਤੇ ਇੱਕ ਕਮਰਾ ਸੀਗਾ, ਕਮਰੇ ਦੇ ਵਿੱਚੋਂ ਤਿੰਨ ਜਣੇ ਭੱਜੇ ਫਟਾਫਟ ਬਾਹਰ ਨੂੰ। ਤਾਂ ਜਿਹੜੇ ਸਾਈਡ ਤੋਂ ਅਸੀਂ ਐਂਟਰ ਕਰ ਰਹੇ ਸੀਗੇ ਤਾਂ ਉੱਥੇ ਇੱਕ ਮਿੰਨੀ ਬੱਸ ਖੜ੍ਹੀ ਹੈ। ਉਹ ਮਿੰਨੀ ਬੱਸ ਦੇ ਨਾਲ ਦੀ ਇੱਕ ਸ਼ਖਸ ਜਿਹੜਾ ਬਾਅਦ ਦੇ ਵਿੱਚ ਇੰਜਰਡ ਹੋਇਆ ਸੀ, ਹਸਪੀਟਲ ਜਾ ਕੇ ਜਿਹਦੀ ਡੈਥ ਹੋਈ, ਤਾਂ ਉਹ ਇਹਨਾਂ ਨੂੰ ਕਵਰਿੰਗ ਫਾਇਰ ਦੇਣ ਲੱਗ ਗਿਆ ਤੇ ਉਹ ਜਿਹੜੇ ਦੋ ਬੰਦੇ ਨੇ ਉਹਨਾਂ ਦੇ ਵਿੱਚੋਂ ਪ੍ਰੇਮਾ ਸਭ ਤੋਂ ਅੱਗੇ ਸੀਗਾ, ਉਹਨੇ ਕੰਧ ਟੱਪ ਕੇ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਸਾਡਾ ਇੱਕ ਉੱਪਰ ਮੁੰਡਾ ਸੀਗਾ ਰੂਫ ਟੌਪ ਤੇ, ਇੱਕ ਉਹਨੇ ਫਾਇਰ ਕੀਤਾ, ਪਲੱਸ ਜਿਹੜੇ ਸਾਹਮਣੇ ਪਾਰਟੀ ਜਿਹੜੀ ਬਾਹਰ ਕਵਰਿੰਗ ਵਾਸਤੇ ਸੀਗੀ, ਇੱਕ ਉਹਨੇ ਫਾਇਰ ਕੀਤੇ। ਉਹ ਜਿਹੜਾ ਹੈਗਾ ਉਹ ਬਾਹਰ ਕੰਧ ਤੋਂ ਜੰਪ ਕਰ ਚੁੱਕਿਆ ਸੀ ਪਰ ਗਿਰ ਗਿਆ ਨੀਚੇ। ਤੇ ਇਸੇ ਤਰ੍ਹਾਂ ਹੀ ਜਿਹੜਾ ਵਿੱਕੀ ਹੈ ਉਹ ਕੰਧ ਦੇ ਉਹਦੇ ਪਿੱਛੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਸਾਈਮਲਟੇਨੀਅਸਲੀ ਉਹਦੇ ਵੀ ਫਾਇਰਿੰਗ ਹੋਈ ਤੇ ਉਹਦੀ ਵੀ ਉੱਥੇ ਮੌਕੇ ਤੇ ਮੌਤ ਹੋ ਗਈ। ਇਨ ਦਾ ਮੀਨਵਾਈਲ ਜਿਹੜਾ ਉਹ ਮੁੰਡਾ ਕਵਰਿੰਗ ਫਾਇਰ ਦੇਣ ਲਾਇਆ ਸੀ, ਉਹ ਕਿਸੇ ਨੂੰ ਪਤਾ ਨਹੀਂ ਸੀਗਾ, ਉਹ ਇੱਕਦਮ ਨਿਕਲਿਆ ਸੀਗਾ, ਜਿਹਦੇ ਨਾਲ ਸਾਡੇ ਦੋ ਏਐਸਆਈ ਸਬ ਇੰਸਪੈਕਟਰ ਬਲਵਿੰਦਰ ਸਿੰਘ ਜਿਹੜਾ ਕਾਫੀ ਇੰਜਰਡ ਹੋ ਗਿਆ ਤੇ ਦੂਸਰਾ ਜਿਹੜਾ ਲੜਕਾ ਹੈ ਮੇਰਾ ਏਐਸਆਈ ਕਿਰਪਾਲ ਸਿੰਘ, ਉਹਦੇ ਵੀ ਬਾਜੂ ਦੇ ਵਿੱਚ ਫਾਇਰ ਲੱਗਿਆ। ਇਮੀਡੀਏਟਲੀ ਜਿਹੜੇ ਦੇਖਿਆ, ਇਹ ਇੱਕ ਜਿਹੜਾ ਇੱਧਰੋਂ ਗੱਡੀ ਦੇ ਸਾਹਮਣੇ ਨਿਕਲਿਆ ਸੀਗਾ, ਇਹ ਇੰਜਰਡ ਹੋਣ ਕਰਕੇ ਇਹਦੇ ਸਾਹ ਚੱਲ ਰਹੇ ਸੀ ਤੇ ਇਹਦੇ ਸ਼ਾਇਦ ਗੋਲੀਆਂ ਵੀ ਦੋ ਕੁ ਲੱਗੀਆਂ ਨੇ। ਤਾਂ ਇਹਨੂੰ ਅਸੀਂ ਚੁੱਕ ਕੇ ਫਟਾਫਟ ਤੇ ਉਹ ਜਿਹੜੇ ਇੰਜਰਡ ਸੀਗੇ ਉਹਨਾਂ ਨੂੰ ਹਸਪੀਟਲ, ਸਿਵਲ ਹਸਪੀਟਲ ਅਬੋਹਰ ਪਹੁੰਚਾਇਆ ਤੇ ਜਿਨ੍ਹਾਂ ਨੂੰ ਅੱਗੇ ਫਰਦਰ ਟਰੀਟਮੈਂਟ ਲਈ ਜਿਹੜਾ ਇਹ ਉਹਨਾਂ ਦੇ ਨਾਲ ਦਾ ਸਾਥੀ ਸੀ ਜਿਹੜਾ ਅਨਆਇਡੈਂਟੀਫਾਈਡ ਹੈ, ਉਹਦੀ ਤਕਰੀਬਨ ਘੰਟੇ ਬਾਅਦ, ਪੌਣੇ ਘੰਟੇ ਬਾਅਦ ਡੈਥ ਹੋ ਗਈ ਤੇ ਜਿਹੜੇ ਦੋ ਸਾਡੇ ਮੁਲਾਜ਼ਮ ਸੀਗੇ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਤਾ, ਉਹ ਹੁਣ ਫਰੀਦਕੋਟ ਮੈਡੀਕਲ ਕਾਲਜ 'ਚ ਇਲਾਜ ਅਧੀਨ ਨੇ। ਮੌਕੇ ਤੇ ਇਹਨਾਂ ਦੀ ਸ਼ਨਾਖਤ ਕੀਤੀ ਗਈ ਤੇ ਉਹਨਾਂ ਦੇ ਕੋਲੋਂ ਜਿਹੜੇ ਹੈਗੇ ਨੇ ਇਕੱਲੇ ਇਕੱਲੇ ਕੋਲੋਂ, ਇੱਕ ਕੋਲੋਂ 30 ਬੋਰ ਦਾ ਪਿਸਟਲ ਸਮੇਤ ਐਮੂਨੀਸ਼ਨ ਤੇ ਨਾਲ ਜਿਹੜਾ ਦੂਸਰਾ ਹੈਗਾ ਉਹਦੇ ਕੋਲੋਂ 32 ਬੋਰ ਦਾ ਇੱਕ ਪਿਸਟਲ ਸਮੇਤ ਐਮੂਨੀਸ਼ਨ ਤੇ ਜਿਹੜਾ ਤੀਸਰਾ ਹੈਗਾ ਉਹਦੇ ਕੋਲੋਂ ਵੀ ਇੱਕ ਪਿਸਟਲ 32 ਬੋਰ ਦਾ ਤੇ ਐਮੂਨੀਸ਼ਨ ਮਿਲਿਆ। ਚਲਾਏ ਹੋਏ ਖੋਲ ਉੱਥੇ ਮੌਕੇ ਤੇ ਹੈ। ਬਾਕੀ ਜਿਹੜੇ ਉਹਨਾਂ ਤੋਂ ਉਹਨਾਂ ਦੇ ਜਿਹੜੇ ਮੋਬਾਈਲ ਫੋਨਸ ਨਹੀਂ ਸੀਗੇ, ਕੁਝ ਹੋਰ ਜਿਹੜਾ ਸਮਾਨ ਉਹਨਾਂ ਦਾ ਸੀਗਾ, ਉਹ ਉੱਥੇ ਸਰਚ ਸੀਜ਼ਰ ਮੀਮੋ ਬਣਾ ਕੇ ਇਮੀਡੀਏਟਲੀ ਇਨਫੋਰਮੇਸ਼ਨ ਦਿੱਤੀ ਗਈ ਕਿਉਂਕਿ ਅਸੀਂ ਸੋਚ ਰਹੇ ਸੀ ਸਾਡਾ ਏਰੀਆ ਹੈਗਾ, ਅਸੀਂ ਆਪਣੇ SHO ਨੂੰ, ਖੂਈਆਂ ਸਰਵਰ ਨੂੰ ਕਾਲ ਕੀਤਾ ਤਾਂ ਪਤਾ ਲੱਗਿਆ ਵੀ ਇਹ ਜਿਹੜੀ ਜੁਰਿਸਡਿਕਸ਼ਨ ਹੈ, ਇਹ ਨਹਿਰ ਦੇ ਪਾਰ ਬਿਲਕੁਲ ਬਾਰਡਰ ਤੇ ਹੋਣ ਕਰਕੇ ਤਾਂ ਉਹ ਰਾਜਸਥਾਨ ਦੀ ਹੋਈ। ਤਾਂ ਰਾਜਸਥਾਨ ਦੇ ਆਫੀਸਰਸ ਨਾਲ ਕੰਟੈਕਟ ਕੀਤਾ, ਫਿਰ ਉਹਨਾਂ ਦੀ ਪੁਲਿਸ ਪਾਰਟੀ ਆਏ, SP ਸਾਹਿਬ ਆਏ ਤੇ ਮੌਕੇ ਤੇ ਹੁਣ ਉਹਨਾਂ ਨੇ ਜਿਹੜੀ FIR Rajasthan ਦੇ ਵਿੱਚ ਲੌਜ ਹੋਈ ਹੈ ਤੇ ਉਹਦੀ ਇਨਵੈਸਟੀਗੇਸ਼ਨ ਜਾਰੀ ਹੈ।